ਹਾਂ, ਉਹ ਦੱਸਿਆ ਪਾਲਾ ਲੈ ਗਿਆ ਸਾਲਾ ਨੰਬਰ। ਵਿਆਹ ਕੇ ਰੰਨ ਕੀ ਰੰਨ ਲਿਆ, ਇੰਦਰ ਦੀਆਂ ਪਰੀਆਂ ਨੂੰ ਵੀ ਫੇਲ ਕਰ ਗਈ। ਬਾਈ ਦੇਖ ਕੇ ਨਾ ਭੁੱਖ ਉਤਰਦੀ ਆ ਭੁੱਖ।
ਉਹ ਸਹੀ ਗੱਲ ਆ ਨਾਜਰਾ ਤੇਰੀ, ਇਹ ਤਾਂ ਉਹ ਕੰਮ ਹੋ ਗਿਆ, ਲੰਗੂਰ ਦੇ ਹੱਥ ਹੋਰ ਲੱਗ ਗਈ। ਪਹਿਲੇ ਤੋੜ ਦੀ ਸ਼ਰਾਬ ਵਾਂਗੂ ਨਾ ਲਾਟ ਮਾਰਦੀ ਆ ਲਾਟ।
ਉਹ ਸਾਲਿਓ, ਮੈਨੂੰ ਵੀ ਪਵਾ ਦਿਓ ਦਰਸ਼ਨ, ਮੈਂ ਵੀ ਕਰ ਲਾਂ ਅੱਖਾਂ ਤੱਤੀਆਂ।
ਬੰਤ ਅੱਜ ਤਾਂ ਕੁਝ ਹੋਰ ਮੰਗ ਲੈਂਦਾ, ਉਹ ਵੀ ਮਿਲ ਜਾਣਾ ਸੀ। ਉਹ ਦੇਖ ਤੁਰੀ ਆਉਂਦੀ ਆ ਧਰਤੀ ਨੂੰ ਅੱਗ ਲਾਉਂਦੀ। ਉਹ ਚੁੱਪ ਕਰ ਦੇ, ਮੈਂ ਕਰਦਾ ਗੱਲ। ਉਹ ਭਰਜਾਈ ਕਿਵੇਂ ਬੱਟਾਂ ਉੱਤੇ ਅੱਗ ਲਾਉਂਦੀ ਤੁਰੀ ਆਉਂਦੀ ਐ? ਉਹ ਬਹਿ ਜਾ ਬਿੰਦ ਝੱਟ ਆਰਾਮ ਕਰ ਲਾ, ਅਸੀਂ ਕੀ ਕਹਿੰਦੇ ਆ ਤੈਨੂੰ?
ਉਹ ਭਰਜਾਈ ਮੇਰੀ ਗੱਲ ਸੁਣ, ਜੇ ਤੂੰ ਇੱਕ ਵਾਰੀ ਹਾਮੀ ਭਰ ਦੇ ਨਾ ਤਾਂ ਕਿੱਲੇ ਦੀ ਵੱਟ ਸਿੱਧੀ ਕਰਾ ਦੂੰਗਾ। ਕਿਉਂ ਭਰਜਾਈ, ਜੇ ਕਹੇ ਤਾਂ ਕਰਾ ਦਾਂ ਕਿੱਲਾ ਨਾ।
ਆਜੋ ਜੀ, ਰੋਟੀ ਖਾ ਲਓ ਆ ਕੇ।
ਆ ਗਿਆ। ਕੀ ਗੱਲ, ਅੱਜ ਇੰਨਾ ਕੁ ਵੇਲਾ ਕਰਤਾ ਰੋਟੀ ਨੂੰ? ਬੋਲਦੀ ਨਹੀਂ।
ਪਿਛਲੀ ਮੋਟਰ ਕਿਹਨਾਂ ਦੀ ਹੈ?
ਜਿਹੜੀ ਆਹ ਉਹ ਤਾਂ ਆਪਣੇ ਪਿੰਡ ਦੇ ਉਹ ਟਿੱਬੇ ਵਾਲੇ ਸਰਦਾਰਾਂ ਦੀ ਹੈ। ਕੀ ਗੱਲ, ਕੀ ਹੋ ਗਿਆ?
ਹੋਣਾ ਕੀ ਹੈ, ਜਦੋਂ ਮੈਂ ਇੱਥੇ ਰੋਟੀ ਲੈ ਕੇ ਆਉਂਦੀ ਸੀ ਮੈਨੂੰ ਕੁਛ ਨਾ ਕੁਛ ਬੋਲਦੇ ਸੀਗੇ, ਗਲਤ ਬੋਲਦੇ ਸੀ ਮੈਨੂੰ।
ਕੇਸਰੋ, ਤੂੰ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹ ਤਾਂ ਵਿਗੜੇ ਹੋਏ ਮਾਂ ਪਿਓ ਦੀ ਵਿਗੜੀ ਹੋਈ ਔਲਾਦ ਹੈ, ਠੀਕ ਹੈ ਨਾ? ਉਹ ਤਾਂ ਹਰੇਕ ਕਿਸੇ ਨੂੰ ਕੋਈ ਨਾ ਕੋਈ ਬੋਲਦੇ ਰਹਿੰਦੇ ਨੇ। ਚਲ ਤੂੰ ਪਾ ਰੋਟੀ ਪਾ।
ਹੱਦ ਹੋ ਗਈ ਤੁਹਾਡੇ ਵਾਲੀ, ਨਾ ਐਂ ਕਿਵੇਂ ਕਿਸੇ ਨੂੰ ਕੁਛ ਬੋਲ ਦੇਣਗੇ? ਜੇ ਹੁਣ ਮੈਨੂੰ ਕੁਛ ਬੋਲ ਪਏ ਨਾ, ਛਿੱਤਰ ਪੈਣਗੇ ਉਹਨਾਂ ਦੇ।
ਕੇਸਰੋ, ਪਾਗਲ ਨਾ ਬਣ, ਆਪਾਂ ਉਹਨਾਂ ਦਾ ਕੀ ਮੁਕਾਬਲਾ ਕਰ ਲਾਂਗੇ, ਉਹ ਵੱਡੇ ਘਰਾਂ ਵਾਲੇ ਨੇ, ਠੀਕ ਹੈ ਨਾ? ਉਹ ਤਾਂ ਸਿਆਣੇ ਕਹਿੰਦੇ ਨੇ, ਇੱਕ ਚੁੱਪ ਸੌ ਸੁੱਖ।
ਦੇਖ ਪਾਲੇ, ਪਰ ਮੈਂ ਨਹੀਂ ਚੁੱਪ ਰਹਿ ਸਕਦੀ। ਜਵਾਬ ਤਾਂ ਇਹਨਾਂ ਨੂੰ ਦੇਣਾ ਹੀ ਪਊਗਾ, ਨਹੀਂ ਤਾਂ ਇਹਨਾਂ ਨੂੰ ਰੋਜ਼ ਬੋਲਣ ਦਾ ਸੁਭਾਅ ਪੈ ਜਾਊਗਾ। ਅੱਜ ਇਹ ਮੈਨੂੰ ਛੇੜਦੇ ਨੇ, ਕੱਲ ਨੂੰ ਕਿਸੇ ਹੋਰ ਜਨਾਨੀ ਨੂੰ ਛੇੜਨਗੇ। ਇੱਟ ਦਾ ਜਵਾਬ ਪੱਥਰ ਨਾਲ ਤਾਂ ਦੇਣਾ ਹੀ ਪੈਣਾ ਮੈਨੂੰ।
ਕੇਸਰੋ, ਆਪਾਂ ਕਰ ਵੀ ਕੀ ਸਕਦੇ ਹਾਂ? ਤੂੰ ਮੇਰੀ ਗੱਲ ਮੰਨ, ਚੁੱਪ ਕਰਕੇ ਨਾ ਉੱਥੋਂ ਲੰਘ ਜਿਆ ਕਰ।
ਚੱਲ ਠੀਕ ਹੈ, ਤੈਨੂੰ ਐਂ ਲੱਗਦਾ ਨਾ ਆਪਾਂ ਕੁਛ ਨਹੀਂ ਕਰ ਸਕਦੇ, ਕੋਈ ਗੱਲ ਨਹੀਂ, ਮੈਂ ਬੋਲਦੀ ਹੀ ਨਹੀਂ ਹੈਗੀ, ਪਰ ਤੂੰ ਐਂ ਕਰੀ, ਅੱਗੇ ਤੋਂ ਨਾ ਰੋਟੀ ਘਰੇ ਹੀ ਖਾਣ ਆ ਜੀ, ਮੈਂ ਨਹੀਂ ਤੇਰੀ ਰੋਟੀ ਲੈ ਕੇ ਆ ਸਕਦੀ।
ਓਏ ਨਜ਼ਰ, ਉਹ ਚੱਲ ਯਾਰ ਹੁਣ ਚੱਲੀਏ, ਕੰਮ ਨਿਬੜ ਗਿਆ ਆਪਣਾ, ਹੁਣ ਕੀ ਕਰੀਏ ਨਾ ਦੂਰੇ ਖੜਿਆ ਯਾਰ।
ਉਹ ਖੜ ਜੋ ਖੜ ਜੋ, ਪਰਲੇ ਵਾਲੀ ਨੂੰ ਤਾਂ ਆ ਜਾਣ ਦੋ, ਦਰਸ਼ਨ ਕਰਕੇ ਜਾਵਾਂਗੇ।
ਲੈ ਉਹ ਆ ਗਈ।
ਉਹ ਭਰਜਾਈ, ਖਵਾਈ ਪਾਲੀ ਰੋਟੀ।
ਓਏ ਦੇ ਆਈ, ਖਾਲੀ ਹੱਥ ਤਾਂ ਆਈ ਆ ਹੁਣ।
ਉਹ ਭਰਜਾਈ, ਸਾਨੂੰ ਵੀ ਲੱਸੀ ਪਿਲਾ ਦੇ, ਕੀ ਪਤਾ ਤੇਰੇ ਹੱਥੋਂ ਪੀ ਕੇ ਅਮਰੀ ਹੋ ਜਾਈਏ।
ਕਿਉਂ ਨਜ਼ਰ, ਕੀ ਕਹਿੰਦਾ ਤੇਰਾ ਮਨ ਵੀ ਆਜੂਗੀ ਲੋਟ?
ਲੋਟ ਤਾਂ ਆ ਜੂਗੀ, ਹਜੇ ਡਰਦੀ ਆ ਥੋੜਾ ਜਿਹਾ।
ਉਹ ਸਾਲਿਆ ਡਰਦੀ ਨਹੀਂ, ਸੰਗਦੀ ਗਏ, ਸੰਗਦੀ ਆ। ਉਹ ਨਾਲੇ ਪਾਲਾ ਸਾਲਾ ਕੀ ਕਰਦਾ ਹੋਊ, ਇੱਕ ਵਾਰੀ ਆਪਣੇ ਧੱਕੇ ਚੜ ਗਈ ਨਾ, ਫੇਰ ਦਿਖਾਵਾਂਗੇ ਇਹਨੂੰ ਮਰਦਾਨਗੀ ਕੀ ਹੁੰਦੀ ਹੈ।
ਉਹ ਸਾਲੇ ਕੱਲੇ ਨਾ ਮਲਾਈ ਖਾ ਜਿਓ, ਮੇਰਾ ਸਰਾਫ ਰਹਿ ਜੂਗਾ ਤੁਹਾਨੂੰ ਲੈ ਕੇ ਸਟਾਫ।
ਓਏ ਨਹੀਂ,
ਉਹ ਸਾਲਿਆ ਸਰਾਫ ਨੂੰ ਤੂੰ ਜੰਡ ਵਾਲਾ ਪੀਰ ਆ।
ਓਏ ਚਲੋ ਯਾਰ ਪੈਗ ਲਾਨੇ ਆਪਾਂ, ਉਹ ਤਾਂ ਪਾਲੇ ਦੀ ਬਹੂ ਨੇ ਸਾਰੀ ਤਾਰਤੀ ਯਾਰ।
ਆ ਜਾਓ।
ਹੈ, ਚੱਲ ਆਪਾਂ ਪੈਗ ਲਾਨੇ ਆ।
ਆ ਜਾਓ।
ਜੇ ਤੂੰ ਇੱਕ ਵਾਰੀ ਹਾਮੀ ਭਰ ਦੇ ਨਾ ਤਾਂ ਕਿੱਲੇ ਦੀ ਵੱਟ ਸਿੱਧੀ ਕਰਾ ਦੂੰਗਾ।
ਉਹ ਬਹਿ ਜਾ ਬਿੰਦ ਝੱਟ ਆਰਾਮ ਕਰ ਲਾ, ਅਸੀਂ ਕੀ ਕਹਿੰਦੇ ਆ ਤੈਨੂੰ।
ਕਿਉਂ ਭਰਜਾਈ, ਜੇ ਕਹੇ ਤਾਂ ਕਰਾ ਦਾਂ ਕਿੱਲਾ ਨਾ।
ਕੇਸਰੋ, ਇਹ ਕੇਸਰੋ, ਕੇਸਰੋ।
ਆ ਗਏ ਤੁਸੀਂ?
ਹਾਂ, ਕੀ ਗੱਲ, ਕਿੱਥੇ ਗਵਾਚੀ ਐ?
ਨਹੀਂ ਕਿਤੇ ਨਹੀਂ, ਤੁਸੀਂ ਐਂ ਦੱਸੋ ਪਹਿਲੇ ਨਹਾਉਣਾ ਜਾਂ ਫਿਰ ਰੋਟੀ ਲੈ ਕੇ ਆਵਾਂ?
ਤੂੰ ਰੋਟੀ ਨੂੰ ਪਾ ਲਿਆ, ਭੁੱਖ ਬਹੁਤ ਲੱਗੀ ਐ, ਖੜੀ ਹੋ ਜਾ।
ਪਾਲੇ।
ਹਾਂ।
ਦੁਬਾਰਾ ਫੇਰ ਮਿਲੇ ਸੀ ਉਹ ਮੈਨੂੰ, ਫੇਰ ਗਲਤ ਬੋਲੇ ਨੇ ਮੈਨੂੰ।
ਕੇਸਰੋ, ਤੈਨੂੰ ਕਿਹਾ ਤਾਂ ਹੈ, ਛੱਡ ਦੇ ਉਹਨਾਂ ਦਾ ਖਹਿੜਾ, ਰਹਿਣ ਦੇ ਉਹਨਾਂ ਦੀ ਗੱਲ ਨੂੰ।
ਹੈ ਕਿਵੇਂ ਰਹਿਣ ਦਾ? ਕਿੰਨਾ ਕੁ ਟਾਈਮ ਸਹਿਨ ਕਰੀ ਆਵਾਂਗੀ ਮੈਂ? ਤੂੰ ਚੱਲ ਮੇਰੇ ਨਾਲ ਸਵੇਰੇ, ਆਪਾਂ ਥਾਣੇ ਜਾ ਕੇ ਇਹਨਾਂ ਦੀ ਰਿਪੋਰਟ ਕਰਾਉਣੇ ਆ।
ਉਹ ਭਲੀਏ ਮਾਨਸੇ, ਆਪਣੀ ਕਿਹਨੇ ਦੁਨੀਆ ਗਰੀਬਾਂ ਦੀ, ਤੇਰੇ ਕਿਉਂ ਨਹੀਂ ਦਿਮਾਗ 'ਚ ਪੈਂਦੀ ਗੱਲ?
ਕਿਉਂ, ਗਰੀਬ ਕੀ ਬੰਦੇ ਨਹੀਂ ਹੁੰਦੇ? ਉਹਨਾਂ ਨੂੰ ਇਸ ਧਰਤੀ ਤੇ ਰਹਿਣ ਦਾ ਹੱਕ ਨਹੀਂ? ਮੈਂ ਨਹੀਂ ਸਹਿਨ ਕਰ ਸਕਦੀ। ਤੂੰ ਸਿੱਧੇ ਹੋ ਕੇ ਦੱਸ, ਚੱਲਣਾ ਮੇਰੇ ਨਾਲ ਥਾਣੇ ਜਾਂ ਫਿਰ ਨਹੀਂ?
ਭਲੀਏ ਮਾਨਸੇ, ਖਾਮਾ ਖਾ ਦੀ ਦੁਸ਼ਮਣੀ ਪੈ ਜੂਗੀ ਉਹਨਾਂ ਨਾਲ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਪਾਂ ਉਹਨਾਂ ਦੇ ਖਿਲਾਫ ਪੁਲਿਸ ਰਿਪੋਰਟ ਕਰਾਈਏ, ਤੇ ਚੁੱਪ ਥੋੜਾ ਬੈਠਣਗੇ। ਤੂੰ ਮੇਰੀ ਮੰਨ, ਇਸ ਗੱਲ ਨੂੰ ਇੱਥੇ ਹੀ ਦੱਬ ਦੇ। ਜੇ ਜ਼ਿਆਦਾ ਕਰਦੀ ਐ, ਮੈਂ ਵੱਡੇ ਸਰਦਾਰ ਨੂੰ ਕਹਿ ਦਿੰਦਾ, ਉਹ ਆਪੇ ਉਹਨਾਂ ਨੂੰ ਸਮਝਾ ਦੂ।
ਲੱਤਾਂ ਦੇ ਭੂਤ ਨਾ ਗੱਲਾਂ ਨਾਲ ਨਹੀਂ ਮੰਨਦੇ ਹੁੰਦੇ, ਇਹਨਾਂ ਨੂੰ ਸਬਕ ਤਾਂ ਸਿਖਾਉਣਾ ਹੀ ਪੈਣਾ। ਨਾਲੇ ਆ ਵਿਗੜੇ ਹੋਏ ਅਮੀਰਜ਼ਾਦਿਆਂ ਦੇ ਜੇ ਹੁਣ ਨਾ ਨਾ ਨੱਥ ਪਾਈ, ਫਿਰ ਇਹ ਕੁਛ ਵੀ ਕਰ ਸਕਦੇ ਨੇ।
ਚੱਲ ਹੁਣ ਤੂੰ ਐਂ ਕਰ, ਰੋਟੀ ਪਾ ਲਿਆ, ਤੜਕੇ ਕਰਦੇ ਆਂ ਫਿਰ ਸਲਾਹ।
ਸਲਾਹ ਦਾ ਮੈਨੂੰ ਨਹੀਂ ਪਤਾ, ਮੈਂ ਸਵੇਰੇ ਚੌਂਕੀ ਜਾਊਂਗੀ। ਜੇ ਤੂੰ ਮੇਰੇ ਨਾਲ ਚੱਲਣਾ ਤਾਂ ਚੱਲ ਪਈ, ਨਹੀਂ ਤਾਂ ਕੱਲੀ ਉਹ ਬਹੁਤ ਆ ਮੈਂ।
ਈਸਰੋ ਨੂੰ ਹੁਣ ਕਿਵੇਂ ਸਮਝਾਵਾਂ ਵੀ ਪਾਣੀ ਦੇ ਵਿੱਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਨਹੀਂ ਪਾਈਦੀ। ਰੱਬਾ ਤੂੰ ਹੀ ਰਾਖਾ ਹੈ।
ਹਾਂਜੀ ਹਾਂਜੀ, ਉਹ ਫਿਕਰ ਨਾ ਕਰੋ ਤੁਸੀਂ, ਸਾਲਿਆਂ ਤੇ ਇਹੋ ਜਿਹਾ ਕੇਸ ਪਾਉਂਗਾ ਸਾਰੀ ਜ਼ਿੰਦਗੀ ਯਾਦ ਰੱਖਣਗੇ। ਹਾਂ, ਉਹ ਜਦੋਂ ਤੁਸੀਂ ਕਹਤਾ ਸਾਹਿਬ ਦਾ ਹੁਕਮ ਸਿਰ ਮੱਥੇ, ਤੁਸੀਂ ਟੈਨਸ਼ਨ ਨਾ ਕਰੋ। ਜਦੋਂ ਤੱਕ ਮੈਂ ਇੱਥੇ ਬੈਠਿਆ ਨਾ, ਤੁਹਾਡਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਕੋਈ ਨਹੀਂ, ਮੈਂ ਬਾਅਦ ਚ ਗੱਲ ਕਰ।
ਸਰਦਾਰ ਜੀ, ਸਤਿ ਸ਼੍ਰੀ ਅਕਾਲ। ਸਰਦਾਰ ਜੀ,
ਸਤਿ ਸ੍ਰੀ ਅਕਾਲ। ਕਿੱਧਰ ਮੂੰਹ ਚੱਕਿਆ ਸਵੇਰੇ ਸਵੇਰੇ ਤੁਸੀਂ?
ਅਸੀਂ ਰਿਪੋਰਟ ਲਿਖਾਉਣੀ ਆ।
ਕਾਹਦੀ ਰਿਪੋਰਟ ਲਿਖਾਣੀ ਆ?
ਪਿੰਡ ਦੇ ਕੁਝ ਵਿਗੜੈਲ ਬੰਦੇ ਮੈਨੂੰ ਲੰਘਦੀ ਵੜਦੀ ਨੂੰ ਛੇੜਦੇ ਨੇ, ਉਹਦੀ ਰਿਪੋਰਟ ਲਿਖਾਉਣੀ ਆ।
ਸਵੇਰੇ ਦਾ ਤੇ ਬਲਾਤਕਾਰ ਤਾਂ ਨਹੀਂ ਕੀਤਾ? ਆ ਗਏ ਸਾਰੇ ਸਵੇਰੇ ਸਵੇਰੇ ਮੂੰਹ ਚੱਕ ਕੇ, ਬੋਲੀ ਦਾ ਟਾਈਮ ਆ। ਕਿਹੜੇ ਬੰਦੇ ਓਏ?
ਜਨਾਬ, ਟਿੱਬੇ ਵਾਲੇ ਸਰਦਾਰਾਂ ਦੇ ਮੁੰਡੇ ਨੇ ਜੀ, ਜੱਸਾ, ਨਾਜਰ ਤੇ ਬੰਤੀ ਜੀ।
ਓਏ ਮਰਨਾ ਤੁਸੀਂ ਹੁਣ ਦੀ ਰਿਪੋਰਟ ਲਿਖਾ ਕੇ, ਤੁਹਾਨੂੰ ਪਤਾ ਹੈ ਕੌਣ ਨੇ? ਤੁਹਾਡਾ ਦੋਵਾਂ ਦਾ ਪਤਾ ਵੀ ਨਹੀਂ ਲੱਗਣਾ, ਲਾਸ਼ਾਂ ਤੱਕ ਨਹੀਂ ਲੱਭਣੀਆਂ ਤੁਹਾਡੀਆਂ। ਬਣਦੇ ਨੇ ਰਿਪੋਰਟ ਲਿਖਾਉਣ ਦੇ।
ਥਾਣੇਦਾਰ ਸਾਹਿਬ, ਇਹ ਕਾਨੂੰਨ ਸਿਰਫ ਅਮੀਰ ਬੰਦੇ ਦੇ ਰਖੈਲ ਹੈ। ਪੈਸੇ ਵਾਲੇ ਦੇ ਤਲਵੇ ਚੜਦੇ ਆ ਤਲਵੇ, ਤੇ ਗਰੀਬਾਂ ਦੀ ਰਿਪੋਰਟ ਨਹੀਂ ਲਿਖਦੇ ਤੁਸੀਂ। ਕੀ ਸਰਕਾਰ ਤੁਹਾਨੂੰ ਇਸੇ ਕਰਕੇ ਤਨਖਾਹ ਦਿੰਦੀ ਹੈ?
ਜਨਾਬ, ਐ ਨਾ ਕਰੋ ਜੀ, ਅਸੀਂ ਬਹੁਤ ਉਮੀਦ ਲੈ ਕੇ ਤੁਹਾਡੇ ਲਵੇ ਆਏ ਹਾਂ, ਹੁਣ ਅਸੀਂ ਕਿੱਧਰ ਜਾਵਾਂਗੇ ਜੀ?
ਓਏ ਮੇਰੇ ਕਿਵੇਂ ਤੁਸੀਂ ਜਾਓ ਪੱਠੇ ਕੂਚ, ਮੈਂ ਕੀ ਲੈਣਾ ਤੁਹਾਡੇ ਤੋਂ?
ਔਰ ਨਾਲੇ ਬੀਬਾ, ਜਿੰਨੀ ਤੂੰ ਸੋਹਣੀ ਹੈ ਨਾ, ਕਿਸੇ ਦਾ ਵੀ ਦਿਲ ਬੇਈਮਾਨ ਹੋ ਸਕਦਾ ਹੈ। ਚਲੇ ਜਾਓ ਇੱਥੋਂ, ਜੇ ਨਾ ਚਿੱਟੇ ਦਾ ਕੇਸ ਪਾ ਕੇ ਅੰਦਰ ਠੋਕੇ ਨਾ, ਸਾਰੀ ਜ਼ਿੰਦਗੀ ਪਛਤਾਏਗੇ।
ਗਰੀਬਾਂ ਦਾ ਤਾਂ ਸਿਰਫ ਰੱਬ ਹੀ ਹੁੰਦਾ।
ਮੈਨੂੰ ਤਾਂ ਲੱਗਦਾ ਰੱਬ ਵੀ ਗਰੀਬਾਂ ਦਾ ਵੈਰੀ ਬਣਿਆ ਪਿਆ। ਉਹ ਵੀ ਇਹਨਾਂ ਵਰਗੇ ਅਮੀਰ ਜ਼ਾਦਿਆਂ ਨੇ ਮੁੱਲ ਲੈ ਰੱਖਿਆ। ਜੇ ਰੱਬ ਹੁੰਦਾ ਨਾ, ਆਪਣੀ ਜ਼ਰੂਰ ਸੁਣਦਾ।
ਚਲੋ।
ਹਾਂ ਵੀ ਥਾਣੇਦਾਰਾ।
ਹੈਲੋ ਨਾਜ਼ਰਾ, ਤੇਰੇ ਖਿਲਾਫ ਰਿਪੋਰਟ ਆਈ ਹੈ, ਥਾਣੇ ਲੱਖ ਰੁਪਇਆ ਭੇਜ ਔਰ ਜਲਦੀ ਕਰ।
ਕੋਈ ਗੱਲ ਨਹੀਂ, ਪੈਸੇ ਪਹੁੰਚ ਜਾਣਗੇ ਤੇਰੇ ਕੋਲ। ਆਹ ਦੱਸ, ਰਿਪੋਰਟ ਲਿਖਾਉਣ ਆਏ ਕੌਣ ਕੌਣ ਸੀ?
ਉਹ ਇੱਕ ਸੋਹਣੀ ਜਿਹੀ ਜਨਾਨੀ ਸੀ ਉਹਦੇ ਨਾਲ, ਉਹ ਚਾਵਲ ਜਿਹਾ ਬੰਦਾ ਸੀ ਇੱਕ, ਉਹ ਆਏ ਸੀ ਦੋਨੋਂ ਮੇਰੇ ਕੋਲ। ਹਾਂ, ਜਲਦੀ ਕਰ, ਲੱਖ ਰੁਪਇਆ ਭੇਜ, ਕਿਤੇ ਇਹ ਨਾ ਹੋਵੇ ਮੈਂ ਤੇਰੇ ਖਿਲਾਫ ਰਿਪੋਰਟ ਨਹੀਂ ਕਰਾਂ।
ਠੀਕ ਹੈ, ਕੋਈ ਗੱਲ ਨੀ। ਚੰਗਾ। ਬੰਤ, ਐਵੇਂ ਕਰ, ਜੱਸੀ ਨੂੰ ਲੈ ਕੇ ਛੇਤੀ ਪੁਲੀ ਤੇ ਆ ਜਾ। ਗੱਲ ਦੱਸਣੀ ਹੈ ਤੁਹਾਨੂੰ ਇੱਕ, ਜਲਦੀ ਆ ਜਾਓ।
ਕੀ ਗੱਲ ਹੋ ਗਈ ਨਾਜਰਾ ਬਾਈ?
ਉਹ ਗੱਲ ਕੀ ਹੋਣੀ ਆ, ਉਹ ਪਹੁੰਚ ਗਈ ਥਾਣੇ।
ਬੜਾ ਯਾਦ ਕਰ। ਥਾਣੇ ਪਹੁੰਚ ਗਈ? ਕੌਣ ਪਹੁੰਚ ਗਈ?
ਓਏ ਉਹੀ ਪਾਲੇ ਦੀ ਬਹੂ। ਇਹਦਾ ਜੱਸਿਆ ਕੋਈ ਹੱਲ ਕਰਨਾ ਪੈਣਾ।
ਕਰਨਾ ਕੀ ਹੈ? ਕਰਨ ਨੂੰ ਕੋਈ ਮਹੂਰਤ ਕਢਾਉਣਾ, ਅੱਜ ਹੀ ਚੱਕ ਦਿੰਨੇ ਘੜੇ ਤੋਂ ਫੁੱਲ।
ਉਹ ਸਹੀ ਕਹਿੰਦਾ ਬਾਈ ਬੰਤ, ਜੇ ਆਪਾਂ ਇਹਦਾ ਹੱਲ ਨਾ ਕਰਿਆ ਨਾ ਤਾਂ ਕੱਲ ਨੂੰ ਆਪਣੇ ਪਿੰਡ 'ਚ ਬੇਇੱਜ਼ਤੀ ਕਰਾ ਦੂਗੀ।
ਫਿਰ ਐਵੇਂ ਕਰੋ, ਤੁਸੀਂ ਲੈ ਕੇ ਆਓ ਸਮਾਨ, ਅੱਜੇ ਕੱਢ ਦਿੰਦੇ ਆ ਕੰਡਾ।
ਉਹ ਬਾਈ ਨਾਜਰ, ਉਹ ਯਾਰ ਕੁਛ ਹੁੰਦਾ ਤਾਂ ਨਹੀਂ ਹੈਗਾ। ਉਹ ਯਾਰ ਤੁਹਾਡਾ ਦੋਹਾਂ ਦਾ ਵਿਆਹ ਵੀ ਹੋਇਆ ਹੋਇਆ, ਮੇਰਾ ਤਾਂ ਹਜੇ ਵਿਆਹ ਵੀ ਨਹੀਂ ਹੋਇਆ। ਕਿਤੇ ਯਾਰ ਆਪਾਂ ਪੁੱਠੇ ਚੱਕਰ 'ਚ ਨਹੀਂ ਫਸ ਰਹੇ ਕਿਸੇ 'ਚ ਯਾਰ।
ਉਹ ਨਹੀਂ, ਕਿਉਂ ਡਰਦਾ? ਯਾਰੀਆਂ ਵਾਲਿਆਂ ਤੋਂ ਉੱਠਾਂ ਵਾਲਿਆਂ ਨਾਲ ਦਰਵਾਜ਼ੇ ਭੀੜੇ, ਕੁਛ ਨਹੀਂ ਹੁੰਦਾ ਤੈਨੂੰ।
ਉਹ ਕੁਝ ਨਹੀਂ ਹੁੰਦਾ, ਬਿਨਾਂ ਗੱਲ ਤੋਂ ਮੋਕ ਮਾਰੀ ਹੈ ਨਾ। ਜੇ ਇੰਨੀ ਡਰ ਲੱਗਦਾ ਜਾਂ ਘਰੇ ਵਗ ਜਾ, ਅਸੀਂ ਦੋਨੇ ਵੇਖ ਲਾਂਗੇ।
ਉਹ ਨਹੀਂ ਯਾਰ, ਯਾਰੀ ਆ, ਛੋਲਿਆਂ ਦਾ ਵੱਢ ਥੋੜੀ ਆ, ਐਵੇਂ ਥੋੜੀ ਤੈਨੂੰ ਗੱਲਾਂ ਨੂੰ ਛੱਡਦਾ ਮੈਂ। ਤੂੰ ਐਂ ਕਰ, ਤੂੰ ਚੱਲ ਮੋਟਰ ਤੇ, ਅਸੀਂ ਸਮਾਨ ਲੈ ਕੇ ਆਉਂਦੇ ਹਾਂ। ਚੱਲ ਬੰਤ, ਆ ਗਏ ਅਸੀਂ ਪੰਜ ਮਿੰਟਾਂ 'ਚ ਬਸ।
ਠੀਕ ਹੈ ਬਾਈ। ਹਾਂ, ਮਿਲਦੇ ਆ ਤੈਨੂੰ ਕਰਹਾਲੀ ਵਾਲੇ ਕੋਲ।
ਆ ਗਏ ਓਏ।
ਉਹ ਭਰਜਾਈ ਖੜੀ, ਥੋੜਾ ਗੱਲ ਸੁਣ ਕੇ ਜਾਈ ਨਾ। ਅਸੀਂ ਕਿਹੜਾ ਤੇਰੇ ਅੰਬ ਪੱਟ ਲਏ ਜਿਹੜਾ ਰਿਪੋਰਟ ਲਿਖਾਉਣ ਚਲੀ ਗਈ? ਮਖੌਲ ਹੀ ਕੀਤਾ ਸੀ, ਫਿਰ ਕੀ ਹੋ ਗਿਆ?
ਭਰਜਾਈ, ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਲਈ, ਇਹਦਾ ਜੁਰਮਾਨਾ ਤੈਨੂੰ ਦੇਣਾ ਪੈਣਾ।
ਓਏ ਹਾਂ ਭਰਜਾਈ, ਇਹ ਜੁਰਮਾਨਾ ਤੈਨੂੰ ਹੁਣੇ ਭਰਨਾ ਪੈਣਾ। ਇਹ ਸਾਡਾ ਅਸੂਲ ਆ, ਅਸੀਂ ਇੱਕੀਆਂ ਦੇ ਇਕੱਤੀ ਮੋੜਦੇ ਆ।
ਤੁਸੀਂ ਮੇਰਾ ਰਾਹ ਛੱਡ ਦਿਓ, ਨਹੀਂ ਤਾਂ ਨਹੀਂ ਤਾਂ ਮੈਂ ਸਾਰਾ ਪਿੰਡ ਇਕੱਠਾ ਕਰ ਲਾਂਗੀ। ਫੇਰ ਨਾ ਮੈਨੂੰ ਕਿਹਾ ਵੀ ਦੱਸਿਆ ਨਹੀਂ।
ਉਹ ਇਹ ਵੀ ਕਰਕੇ ਦੇਖ ਲਾ, ਪਾਲਾ ਰੌਲਾ, ਦੇਖਦੇ ਆ ਕਿਹੜਾ ਹੁੰਦਾ।
ਉਹ ਨਾਲੇ ਮਰਨਾ ਉਰੇ ਕਿਸੇ ਨੇ ਆ ਕੇ, ਨਾਲੇ ਸਾਡੇ ਮੂਹਰੇ ਕਿਹੜਾ ਬੋਲ ਜੂਗਾ। ਦੇਖਦੇ ਕੀ ਹੋ, ਫੜ ਲੋਗਾ ਸਾਲਿਓ।
ਨਹੀਂ ਨਹੀਂ।
ਇਹ ਤਾਂ ਲੱਗਦਾ ਪਾਲੇ ਦੇ ਘਰੋਂ ਆ ਲੜਕੀ ਇਹ। ਪਾਲੇ ਨੂੰ ਦੱਸਦਾ ਜਾ ਕੇ।
ਦੀਂਦੀ ਨਹੀਂ ਕਿਤੇ ਆਉਂਦੀ, ਢਾਈ ਵੱਜ ਗਏ, ਅੱਗੇ ਤੇ ਦੋ ਤੋਂ ਵੀ ਪਹਿਲਾਂ ਆ ਜਾਂਦੀ ਹੁੰਦੀ ਹੈ। ਕੀ ਹੋ ਗਿਆ? ਚਲੋ ਥੋੜਾ ਜਿਹਾ ਰਹਿ ਗਿਆ ਕੰਮ, ਨਿਬੇੜ ਕੇ ਫਿਰ ਪਿੰਡ ਹੀ ਜਾ ਕੇ ਆਉਣਾ।
ਪਾਲੇ, ਓ ਪਾਲੇ, ਤੂੰ ਘਰੇ ਚੱਲ, ਘਰੇ ਚੱਲ, ਤੂੰ ਘਰੇ ਜਾ ਕੇ ਪੁੱਛੀ ਜੋ ਕੁਛ ਮੈਂ ਕੁਛ ਦੇਖਿਆ ਉਹ ਮੈਂ ਦੱਸ ਨਹੀਂ ਸਕਦਾ।
ਕੀ ਹੋ ਕੀ ਹੋ ਗਿਆ ਚਾਚਾ? ਕੀ ਹੋ ਗਿਆ? ਕਿਵੇਂ ਘਬਰਾ ਕੇ ਬੇਟਾ?
ਤੂੰ ਘਰੇ ਚੱਲ, ਘਰੇ ਜਾ ਕੇ ਪੁੱਛ ਜਾ ਕੇ।
ਯਾ ਕੀ ਕਰਾਤਾ ਤੈਂ?
ਭੱਜਣਾ ਭੱਜਣਾ ਭੱਜਣਾ।
ਕੇਸਰੋ, ਕਿਸੇ ਤੋਂ ਕੁਛ ਨਹੀਂ ਹੋਣਾ। ਇਹ ਸਭ ਤੈਨੂੰ ਕੱਲੀ ਨੂੰ ਆਪ ਨੂੰ ਕਰਨਾ ਪੈਣਾ। ਮੈਨੂੰ ਪਤਾ ਹੈ ਕਿ ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ, ਪਰ ਜਦੋਂ ਤੱਕ ਇਹਨਾਂ ਦੀ ਮੌਤ ਨਹੀਂ ਆਉਂਦੀ ਉਦੋਂ ਤੱਕ ਉਦੋਂ ਤੱਕ ਮੇਰੇ ਕਾਲਜੇ ਨੂੰ ਠੰਡ ਨਹੀਂ ਪੈਂਦੀ। ਪਰ ਸਮਝ ਨਹੀਂ ਆ ਰਹੀ ਕਰਾਂ ਤਾਂ ਕਰਾਂ ਕੀ। ਹਾਂ ਹਾਂ ਕੇਸਰੋ, ਬਸ ਇੱਕੋ ਇੱਕ ਰਸਤਾ ਹੈ ਜਿਹਦੇ ਨਾਲ ਤੇਰੀ ਸਾਰੀ ਮੁਸ਼ਕਲਾਂ ਦੇ ਹੱਲ ਹੋ ਜਾਣੇ ਨੇ।
ਕੌਣ ਆ? ਕੌਣ ਆ? ਆਹ ਟਾਈਮ ਕਿਹੜਾ ਆ ਗਿਆ? ਓਏ ਆ ਗਿਆ ਬਾਈ, ਆ ਗਿਆ। ਕੇਸਰੋ ਤੂੰ ਕੀ ਗੱਲ, ਠੀਕ ਵੀ ਆ ਤੂੰ?
ਹਾਂ ਜੱਸੇ, ਠੀਕ ਆ। ਮੈਂ ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਮੇਰੇ ਨਾਲ ਗੱਲ ਕਰਨੀ ਆ? ਆ ਜਾ ਬੈਨੇ ਆਪਾਂ, ਕੁਛ ਖਾਣਾ ਪੀਣਾ ਜਾਂ ਖਾਣੇ ਪੀਣੇ ਬਹਿ ਜਾ। ਜੱਸਿਆ ਅੱਜ ਤਾਂ ਆਪ ਚੱਲ ਕੇ ਆ ਗਈ ਓਏ, ਅੱਜ ਤਾਂ ਲੱਗਦਾ ਕੰਮ ਬਣ ਗਿਆ। ਬਹਿ ਜਾ ਕੇਸਰੋ, ਆਪਣੇ ਘਰ ਸਮਝ, ਬਹਿ ਜਾ। ਹਾਂ ਹੁਣ ਦੱਸ ਕੀ ਕੰਮ ਆ? ਭਰਜਾਈ ਮੈਂ ਉਸ ਗੱਲ ਦੀ ਮਾਫੀ ਮੰਗਦਾ, ਤੂੰ ਮੇਰੇ ਨਾਲ ਗੁੱਸੇ ਆ?
ਨਾ ਜੱਸੇ, ਤੇਰੇ ਨਾਲ ਮੈਂ ਕੋਈ ਗੁੱਸਾ ਨਹੀਂ, ਨਾਰਾਜ਼ ਤਾਂ ਮੈਂ ਉਹਨਾਂ ਦੋਨਾਂ ਨਾਲ ਆ, ਤਾਂ ਹੀ ਤਾਂ ਮੈਂ ਤੈਨੂੰ ਮਿਲਣ ਆਈ ਆ।
ਉਹ ਭਰਜਾਈ ਉਹ ਤਾਂ ਬੰਦੇ ਬਹੁਤ ਘਟੀਆ ਨੇ, ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ ਹੈਗਾ, ਸਾਰੀ ਉਹਨਾਂ ਦੀ ਕਰੀ ਕਰਾਈ ਆ। ਮੈਂ ਤਾਂ ਤੇਰੇ ਲਈ ਹਾਜ਼ਰ ਹਾਂ, ਤੂੰ ਮੇਰੇ ਲਈ ਸੇਵਾ ਦੱਸ ਕੀ ਗੱਲ ਹੈ?
ਜੱਸੇ, ਮੈਨੂੰ ਨਾ ਤੇਰੇ ਨਾਲ ਪਿਆਰ ਹੋ ਗਿਆ। ਜੇ ਤੂੰ ਮੈਨੂੰ ਪਾਉਣਾ ਚਾਹਨਾ ਤਾਂ ਇੱਕ ਸ਼ਰਤ ਆ।
ਸ਼ਰਤ? ਕੀ ਸ਼ਰਤ?
ਸ਼ਰਤ ਤਾਂ ਇਹੀ ਹੈ, ਉਹ ਦੋਨਾਂ ਦੀ ਮੌਤ।
ਮੌਤ? ਇਹ ਤੂੰ ਕੀ ਕਹਿ ਰਹੀ ਹੈ?
ਉਹ ਦੋਨਾਂ ਦੀ ਮੈਨੂੰ ਮੌਤ ਚਾਹੀਦੀ ਆ। ਦੱਸ, ਕਰੇਗਾ ਮੇਰੇ ਲਈ? ਜੋ ਮੈਂ ਕਹਿ ਰਹੀ ਹਾਂ ਸਹੀ ਕਹਿ ਰਹੀ ਹਾਂ, ਪਰ ਤੇਰੀ ਹੈਰਾਨਗੀ ਨਾਲ ਮੈਨੂੰ ਸਭ ਕੁਝ ਪਤਾ ਲੱਗ ਗਿਆ ਕਿ ਤੂੰ ਇਹ ਕੰਮ ਨਹੀਂ ਕਰ ਸਕਦਾ। ਮੈਨੂੰ ਪਹਿਲਾਂ ਹੀ ਪਤਾ ਸੀ।
ਉਹ ਭਰਜਾਈ ਬਹਿ ਜਾ, ਜੱਸੇ ਨੂੰ ਇੰਨਾ ਕਮਜ਼ੋਰ ਨਾ ਸਮਝ। ਹੁਣ ਆਪਾਂ ਜਦ ਹੀ ਮਿਲਾਂਗੇ ਜਦ ਤੈਨੂੰ ਇਹ ਖੁਸ਼ਖਬਰੀ ਦਊਂਗਾ।
ਚੱਲ ਫਿਰ ਦੇਖਦੇ ਹਾਂ ਇਹ ਕੰਮ ਕਰਦਾ ਹੈ ਕਿ ਨਾ। ਇੰਤਜ਼ਾਰ ਕਰਾਂਗੀ ਮੈਂ ਤੇਰਾ।
ਜੱਸਿਆ, ਉਹ ਯਾਰਾਂ ਦਾ ਕੀ ਆ, ਯਾਰ ਤਾਂ ਹੋਰ ਬਥੇਰੇ ਮਿਲ ਜਾਣਗੇ। ਤੀਵੀਂ ਤੇਰੇ ਘਰੇ ਆਪ ਚੱਲ ਕੇ ਆਈ ਆ। ਮੈਂ ਕਰਦਾ ਫੋਨ ਉਹਨੂੰ ਨਾਜਰ ਨੂੰ। ਹੈਲੋ, ਓਏ ਹਾਂ ਨਾਜਰਾ, ਕਿੱਥੇ ਆ? ਓਏ ਉੱਥੇ ਕੀ ਕਰ ਰਿਹਾ ਤੂੰ? ਘਰੇ ਆ ਮੇਰੇ ਲਵੇ। ਉਹ ਨਾਲੇ ਬੰਤ ਨੂੰ ਲੈ ਕੇ ਆਈ ਨਾਲ। ਓਏ ਅੱਜ ਬੜਾ ਮੂਡ ਬਣਿਆ ਪਿਆ, ਅੱਜ ਆਪਾਂ ਪੈਗ ਪੁੱਗ ਲਾਉਂਦੇ ਆ। ਓਏ ਆ ਜਾ ਫਟਾਫਟ। ਸਾਲੇ ਆਏ ਨਹੀਂ ਹੈਗੇ ਹਜੇ ਤੱਕ, ਕਿਤੇ ਸਾਲੇ ਮਿਸ ਨਾ ਮਾਰ ਦੇਣ। ਪਰ ਨਹੀਂ ਆਣਗੇ। ਓਏ ਆ ਜਾਓ ਆ ਜਾਓ, ਉਹ ਖੁੱਲੇ ਆ ਬਾਹਰ ਤਾਂ। ਓਏ ਆ ਵੀ ਨਾਜਰਾ, ਉਹ ਕਿਵੇਂ ਬੰਤ?
ਹਾਂ, ਠੀਕ ਹੈ ਭਰਾ, ਠੀਕ ਹੈ। ਹੋਰ ਠੀਕ ਹੋ?
ਹਾਂ ਵਧੀਆ ਵਧੀਆ। ਉਹ ਮੈਂ ਤਾਂ ਪ੍ਰਬੰਧ ਕਰੀ ਬੈਠਾ ਯਾਰ ਕਰਦਾ, ਬੈਠੋ।
ਉਹ ਕੀ ਗੱਲ ਆ, ਅੱਜ ਕਿਵੇਂ ਪਾਰਟੀ ਕਰੀ ਐ?
ਉਹ ਪਹਿਲਾਂ ਪੈਗ ਤਾਂ ਲਾਓ, ਉਹ ਦੱਸਦੇ ਆ ਪਾਰਟੀ ਵੀ। ਅੱਜ ਤਾਂ ਬਾਹਲੀ ਖੁਸ਼ੀ ਆ।
ਅੱਜ ਕਾਹਦੀ ਖੁਸ਼ੀ ਚ ਰੱਖ ਲਿਆ?
ਉਹ ਬੰਤ, ਖੁਸ਼ੀ ਤਾਂ ਇੰਨੀ ਆ ਨਾ, ਜਦ ਤੂੰ ਸੁਣੇਗਾ ਨਾ ਤੂੰ ਵੀ ਬਹੁਤ ਖੁਸ਼ ਹੋਏਗਾ।
ਅੱਛਾ, ਉਹ ਸਾਲਿਆ ਕੋਈ ਗੱਲ ਤਾਂ ਦੱਸ, ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਂਦਾ, ਕੋਈ ਪਤਾ ਤਾਂ ਲੱਗੇ ਵੀ ਕਾਹਦੀ ਖੁਸ਼ੀ ਚ ਪਲਿਆ ਰਿਹਾ।
ਹਾਂ,
ਉਹ ਹਾਂ ਵੀ ਦੱਸਿਆ, ਆਪਣੀ ਜੇਬ ਚੋਂ ਤਾਂ ਕਦੇ ਤੂੰ ਪੂਆ ਵੀ ਨਹੀਂ ਲਿੱਤਾ, ਅੱਜ ਕਿਹੜੀ ਖੁਸ਼ੀ 'ਚ ਗੜ ਗੜਬੀ ਭਰੀ ਫਿਰਦਾ? ਉਹ ਅੱਗੇ ਤਾਂ ਤੂੰ ਮੇਰੇ ਕੋਲੋਂ ਪੀਣਾ ਹੁੰਦਾ, ਅੱਜ ਗੜਬੀ ਭਰੀ ਫਿਰਦਾ, ਉਹ ਵੀ ਦੇਸੀ ਦੀ।
ਉਹ ਸਾਲੇ ਪੀਓ ਤਾਂ ਸਹੀ ਪਹਿਲਾਂ, ਉਹੀ ਮਰੀ ਜਾਂਦੇ ਯਾਰ ਤੂੰ ਤਬਦੀ। ਪਹਿਲਾਂ ਪੈਗ ਚੱਕੋ।
ਅੱਛਾ, ਪੈਗ ਤਾਂ ਚੱਕ ਲੈਨੇ ਆ।
ਆਹੋ, ਪਾਣੀ ਦੱਸ ਕਿੰਨਾ ਕਵਾਵਾਂ?
ਬਸ ਬਸ ਬਸ,
ਬਸ, ਉਹ ਪਾਣੀ ਤਾਂ ਇੰਨਾ ਕੁ ਤਾਂ ਮੂੰਹ 'ਚ ਹੀ ਆ ਜਾਂਦਾ।
ਪਾਲਾ ਬਾਈ, ਤੂੰ ਵੀ ਪਾ ਲੈ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਲਾ ਲੂੰਗਾ, ਪਹਿਲਾਂ ਮੈਂ ਦੋ ਪੈਗ ਲਾ ਰੱਖੇ ਨੇ।
ਹਾਂ, ਆ ਲੈ ਫਿਰ, ਕੋਈ ਨਹੀਂ ਪੜਿਆ।
ਆ ਇੱਥੇ ਕਰ ਯਾਰ ਓਏ।
ਕਿਉਂ ਜਾਂਦੀ ਹੈ ਕਾਲਜਾ ਚੀਰਦੀ? ਓਏ ਨਾਜਰਾ, ਕਿਵੇਂ ਲੱਗੀ ਓਏ? ਵਧੀਆ ਸਮਾਨ ਆ।
ਸਾਲਿਆ, ਸਮਾਨ ਤਾਂ ਇੱਕ ਨੰਬਰ ਆ, ਕਿੱਥੋਂ ਲਿਆਇਆ ਉਹ?
ਓਏ ਐ ਨਾ ਪੁੱਛੋ ਤੁਸੀਂ, ਅੱਜ ਤਾਂ ਮੇਰਾ ਬਹੁਤ ਦਿਲ ਖੁਸ਼ ਆ।
ਹੂੰ,
ਤੁਸੀਂ ਪੈਗ ਲਾਓ ਇੱਕ ਇੱਕ ਹੋਰ।
ਲੈ ਫਿਰ ਪਾ। ਸਮਾਨ ਤੇਜ਼ ਬੜਾ ਇਸ।
ਸਮਾਨ ਤਾਂ ਸਮਾਨ ਹੈ, ਸਾਲਾ ਕਾਲਜਾ ਹੀ ਚੀਰੀ ਜਾਂਦੇ ਆ।
ਹਾਂ, ਪਾਣੀ ਪਾਣੀ ਦੀ ਕੀ ਲੋੜ ਆ?
ਉਹ ਕਾਲਜ ਦਾ ਚੀਰੂਗਾ ਹਜੇ। ਚੱਕ ਬਾਈ।
ਓਏ ਹੋਏ, ਆ ਕੀ ਪਾ ਰਿਹਾ ਤੂੰ? ਉਹ ਜਮੀ ਕਾਲਜਾ ਚੀਰਦੀ ਜਾਂਦੀ ਹੈ, ਗਲ ਫੜਤਾ ਜਮੀ ਓਏ।
ਉਹ ਸਾਲਿਆ ਹੌਲੀ ਲਾਲ ਦਾ ਇੱਕੋ ਲੱਖ ਪੈਗ ਮਾਰਿਆ, ਤੁਹਾਨੂੰ ਪਤਾ ਤਾਂ ਹੈਗਾ ਇੰਨੀ ਤੇਜ਼ ਆ ਇਹ, ਤੁਸੀਂ ਵੀ ਧੱਕਾ ਕਰੀ ਜਾਂਦੇ ਹੋ।
ਬਾਲੀ ਤੇ ਲੱਗ
ਗੋਲੀ ਤੇ ਜਾ ਬਾਈ।
ਜੱਸਿਆ ਸਾਲਿਆ, ਦਾਰੂ ਤਾਂ ਮੈਂ ਬਹੁਤ ਪੀਤੀ ਆ, ਪਰ ਅੱਜ ਗੜਬੜ ਜੀ ਲੱਗ ਗਈ।
ਉਹ ਹਾਂ ਬਾਈ ਨਾਜਰਾ, ਸਾਲਾ ਲੱਗਦੀ ਗੜਬੜ ਮੈਨੂੰ ਵੀ, ਗਲ ਜਾ ਮੇਰਾ ਵੀ ਘੁੱਟਿਆ ਤੇ।
ਉਹ ਸਾਲਿਆ ਕੁਝ ਪਾ ਤਾਂ ਨਹੀਂ ਦਿੱਤਾ ਤੂੰ?
ਓਏ ਨਾਜਰਾ, ਆਮ ਸੌਰੀ ਯਾਰ, ਮੈਂ ਦਾਰੂ ਚ ਜ਼ਹਿਰ ਪਾ ਤਾ।
ਓਏ
ਉਹ ਸਾਲਿਆ ਜ਼ਹਿਰ ਤੇਰੀ ਉਹ ਅੱਖਾਂ।
ਜ਼ਹਿਰ ਓਏ, ਖੜ ਜਾ ਓਏ।
ਉਹ ਸਾਲਿਓ, ਤੁਹਾਡੇ ਵਰਗੇ ਦੋਸਤ ਤਾਂ ਮੈਨੂੰ ਪੰਜਾਹ ਮਿਲ ਜਾਣਗੇ, ਉਹ ਕੇਸਰੋ ਵਰਗੀ ਕੇਸਰੋ ਵਰਗੀ ਤੀਵੀਂ ਕਿੱਥੇ ਮਿਲੂਗੀ? ਸਾਲਿਆਂ ਦੀ ਵੀਡੀਓ ਤਾਂ ਬਣਾ ਲਈਏ, ਕੇਸਰੋ ਨੂੰ ਵੀ ਦਿਖਾਣੀਆਂ ਨੇ।
ਆਜੋ ਜੱਸੇ।
ਕੇਸਰੋ, ਮੈਂ ਆ ਗਿਆ। ਮੈਂ ਤੇਰਾ ਵਾਅਦਾ ਪੂਰਾ ਕਰਤਾ ਮੈਨੇ, ਮੈਂ ਦੋਨਾਂ ਨੂੰ ਹੀ ਮਾਰਤਾ।
ਸੱਚੀ ਮਾਰਤਾ? ਮੈਂ ਤੇਰੀ ਗੱਲ ਦਾ ਕਿਵੇਂ ਯਕੀਨ ਕਰਾਂ?
ਮੈਨੂੰ ਪਤਾ ਤੂੰ ਨਹੀਂ ਮੰਨਣਾ ਤੇ ਮੈਂ ਇਸੇ ਗੱਲ ਦਾ ਮਾਰਾ ਨਾ ਮੋਬਾਈਲ 'ਚ ਵੀਡੀਓ ਬਣਾ ਕੇ ਲੈ ਕੇ ਆਇਆ। ਮੇਰੇ ਸਾਲਿਆਂ ਨੂੰ ਨਾ ਦਾਰੂ 'ਚ ਜ਼ਹਿਰ ਮਿਲਾ ਕੇ ਚਾੜਤਾ ਗੱਡੀ। ਆ ਦੇਖ ਕੇਸਰੋ, ਹੁਣ ਤੂੰ ਖੁਸ਼ ਆ ਨਾ? ਹੁਣ ਮੈਂ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਹੈਗਾ। ਉਰੇ ਕੀ ਹੈ ਗਰੀਬੀ 'ਚ ਕੱਟੀ ਜਾਂਦੀ ਹੈ, ਤੂੰ ਮੇਰੇ ਘਰੇ ਚੱਲ। ਐਡੀ ਵੱਡੀ ਕੋਠੀ ਆ, ਇੰਨੀ ਜ਼ਮੀਨ ਆ, ਹੁਣ ਤੂੰ ਉੱਥੇ ਐਸ਼ ਕਰੀ। ਚੱਲ ਤੂੰ ਮੇਰੇ ਨਾਲ ਚੱਲ।
ਤੇ ਪਾਲਾ?
ਪਾਲਾ ਪਾਲਾ ਸਾਲਾ ਕੀ ਚੀਜ਼ ਆ? ਜਿੱਥੇ ਸਾਲੇ ਨਾਜਰ ਨਾ ਪਹੁੰਚਾ ਕੇ ਉੱਥੇ ਪਾਲੇ ਨੂੰ ਪਹੁੰਚਾ ਲਾਂਗੇ। ਕੇਸਰੋ, ਐਡਾ ਧੋਖਾ।
ਧੋਖਾ? ਧੋਖਾ ਤਾਂ ਤੁਸੀਂ ਵੀ ਮੇਰੇ ਨਾਲ ਕਰਿਆ ਸੀ।
ਅੱਜ ਮੇਰੇ ਅੰਦਰ ਤਪਦਾ ਦੁਪਹਿਰਾ ਸ਼ਾਂਤ ਹੋਇਆ, ਕਾਲਜੇ ਠੰਡ ਪਈ ਹੈ ਮੇਰੇ। ਤੁਹਾਡਾ ਮਰਨਾ ਜ਼ਰੂਰੀ ਸੀ, ਕਿਉਂਕਿ ਕਿਸੇ ਗਰੀਬ ਦੀ ਧੀ ਭੈਣ ਬਿਨਾਂ ਕਿਸੇ ਖੌਫ ਤੋਂ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕੇ। ਇਹ ਸਭ ਕੁਝ ਤੁਹਾਡੇ ਵਰਗੇ ਲੋਕ ਮਜਬੂਰ ਕਰਦੇ ਨੇ ਇਹ ਸਭ ਕੁਝ ਕਰਨ ਲਈ। ਇੱਕ ਔਰਤ ਨੂੰ ਦੁਰਗਾ ਦਾ ਰੂਪ ਲੈਣਾ ਹੀ ਪੈਂਦਾ, ਲੈਣਾ ਹੀ ਪੈਂਦਾ ਦੁਰਗਾ ਦਾ ਰੂਪ।